ਸਰ ਦੇ ਵੀਰਾਂ ਨੇ ਦੱਸਿਆ ਕਿ ਪਰਮਾਤਮਾ ਭਗਤਾਂ ਨੂੰ ਹੀ ਤਾਰਨ ਆਸਲੇ ਆਇਆ। ਸੋ ਸੱਚੇ ਕਾਸ਼ੇ ਹੀ ਦੇ ਆਪਣੇ ਮੁਖਰਦਨ ਗੁਰਚਣੋਂ ਉਸ ਸਚਾਨ ਕੀਤੇ ਹੋਏ ਪ੍ਰਸ਼ਨ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਿਆ ਕੁਛ ਨਹੀਂ। ਇਹ ਗੁੰਮ ਕੋ ਤੁਸੀਂ ਆ ਪਰਮਾਤਮਾ ਦੀ ਜੋਤ ਧਾਰ ਵਿੱਚ ਕੇ ਤੁਸੀਂ ਇਸ ਸੰਸਾਰ ਵਿੱਚ ਜਨਮ ਲਿਆ ਇਹ ਤਹਾਨੂੰ ਚੋਦ ਦੇ ਨਾਲ ਮਿਲਿਆ ਗਿਆ ਤੁਸੀਂ ਸਾਰੀ ਸ੍ਰਿਸ਼ਟੀ ਦੇ ਵਿੱਚੋਂ ਤੁਸੀਂ ਸਿੱਖ ਨਹੀਂ ਸੰਤ ਨਹੀਂ ਸੂਫੀ ਨਹੀਂ ਫਕੀਰ ਨਹੀਂ ਔਲੀਏ ਨਹੀਂ پیغمبر ਨਹੀਂ ਅਵਤਾਰ ਨਹੀਂ ਗੁਰੂ ਨਹੀਂ ਤੁਸੀਂ ਕੌਣ ਦੇ ਇੱਕ ਭਗਤ ਤੇ ਭਗਤ ਦਾ ਇ ਕੋਈ ਦਦਾ ਹੈ ਇਸ ਤੋਂ ਪਰੇ ਕੋਈ ਦਦਾ ਨਹੀਂ ਜਿਨ ਪ੍ਰਮਾਤਮਾ ਜਦੋਂ ਕਿਰਪਾ ਕੀਤੀ ਆ ਮਿਹਰ ਕੀਤੀ ਆ ਨਿਰਗੁਣ ਤੋਂ ਸਰਗੁਣ ਸੁਭਾਅਨ ਕਰਕੇ ਆਇਆ ਤਾਂ ਕੋ ਭਗਤਾਂ ਵਾਸਤੇ ਹੀ ਆਇਆ ਔਰ ਉਸਨੇ ਸੰਕਟ ਘਟਣ ਵਾਸਤੇ ਆਇਆ ਅਤੇ ਉਹਦੀ ਸਹਾਇਤਾ ਕਰਨ ਵਾਸਤੇ ਆਇਆ ਇਸ ਸੰਸਾਰ ਵਿੱਚ ਆਪਣੀ ਜੀਵ ਸੋ ਪ੍ਰਮਾਤਮਾ ਆਇਆ ਤੇ ਉਹਨੇ ਸਾਨੂੰ ਗੋਸ ਅਰੀ ਸਿੱਖਿਆਵਾਂ ਦੇ ਮੋੜੇ ਕਿਹੜੀਆਂ ਸਿੱਖਿਆਵਾਂ ਤੇ ਅਸੀਂ ਚੱਲਣਾ ਤੇ ਕਿਹੜੀਆਂ ਛੱਡਣੀਆਂ ਛੱਡਣੀਆਂ ਕਿਹੜੀਆਂ ਬੁਰੀਆਂ ਇੰਨਾਂ ਤੇ ਤੋਰ ਰੋਕਾ ਦੇ ਲਈ ਚੱਲੇ। ਸੋ ਮੈਂ ਇੱਕ ਪਾਣੀ ਦਾ ਨਖੜੀ ਸਾਂਦੀ ਕਰਨਾ। ਅੱਗੇ ਵੀ ਕੁਸਿਫ ਵੀਰਾਂ ਨੇ ਪੜ੍ਹਿਆ ਉਹ ਸਿੱਖਿਆ ਇਸ ਤੈਪੋਂ ਹਰ ਕੋਲ ਨੂੰ ਵਾਲੇ ਪਾਣੀ ਚੁਣੀ ਹੈ। ਜਨ ਭਗਤੋ ਇਹ ਸਿੱਖਿਆ ਲੈਣੀ ਸਿੱਖ

ਕਿਉਂਕਿ ਸੋਹਣ ਗੀਤ ਜਿਹੜਾ ਗਉਣ ਵਾਲਾ ਉਹ ਮਹਾਤਮਾ ਉਸ ਦੇ ਅੰਦਰ ਵੀ ਆ ਤੇ ਸਾਡੇ ਅੰਦਰ ਵੀ ਆ ਸੁਸਚਿ ਪਾਸ਼ੇ ਨੇ ਸਾਰਸਾ ਬੇਨਿਚਾ ਕਹਾਇਆ ਕਿਉਂ ਤੁਹਾਡਾ ਸਹਿਬ ਦੋਵਾਂ ਦੇ ਵਿੱਚ ਵਿਚੋਲਾ ਇੱਕ ਹੋਈ ਆ ਨਾ ਮੋੜ ਮੋੜਾ ਸੰਭ ਵਿਚੋਲਾ ਵੀ ਹੁੰਦੀ ਆ ਤੇ ਸਹਿਬ ਦੋਵਾਂ ਦੇ ਵਿੱਚ ਫਿਰ ਅਸੀਂ ਕਿਵੇਂ ਆਸਬ ਜੇ ਵਹਿਰ ਕਰਦੇ ਆ ਤੇ ਫਿਰ ਉਹ ਮਾਤ ਉਹ ਬਾਹਰ ਦੇ ਕੋਈ ਨਹੀਂ ਗੁਰਸਿੱਖ ਕਿਸੇ ਗੁਰਸਿੱਖ ਨੂੰ ਕਦੇ ਨਾ ਨੀਚ ਚੂਰਾ ਚਮਿਆਰ ਅਸਨਾ ਬੋਲ ਨ ਕੋਈ ਸੁਨਾਈਆ ਇਹਨਾਂ ਨੂੰ ਮਨਾਉਣ ਵਿਸ਼ੇ ਗੋਬਿੰਦ ਨੇ ਸ਼ਹੀਦ ਕਰਾ ਦਿੱਤੇ ਜੁਝਾਰ ਤੇ ਅਜ਼ੀਦ ਅਜਨ ਨਾਲ ਪਰਨਾਈਆਂ ਇਹ ਅੱਜ ਤੱਕ ਅੱਜ ਤੱਕ ਇਹ ਬਦਲ ਨਾ ਸਕੀ ਜੀ ਇਸੇ ਕਰਕੇ ਗੋਬਿੰਦ ਜੀ ਮਾਰੇ ਸੋ ਗੋਵਿੰਦ ਦੁਬਾਰਾ ਫੇਰਾ ਆਇਆ ਦੁਬਾਰਾ ਫੇਰਾ ਕਾਰਗੇ ਸੰਨੇ ਸਿੱਖਿਆ ਲਈ ਅਤੀ ਲੇਕਿਨ ਆ ਜੋ ਲਾਈਨ ਲਿਖੀ ਹੈ ਜਿਹੜੀ ਕਿ ਅੱਜ ਤੱਕ ਬਦਲ ਨਹੀਂ ਸਕੀ ਤੇ ਬਦਲਹੁਣ ਨਹੀਂ ਸੋ ਇਹ ਮੈਂ ਬਾਣੀ ਪੜੀ ਪੜ੍ਹੇ ਤੇ ਇੱਕ ਕੋਸ਼ਿਸ਼ ਨੇ ਮੈਨੂੰ ਕੋਨੇ ਤੇ ਮੈਸੇਜ ਕਰ ਦਿੱਤਾ ਕਿ ਨੇ ਜੀ ਬਾਣੀ ਤੇ ਪੜ ਰਹਾ ਹੈ ਬੁਲਾਇਓ ਤੇ ਆਪਣੇ ਤੇ ਲਾਗੂ ਕਰਦੇ ਹੋ ਹਾਂ ਜਦ ਤੱਕ ਤੁਸੀਂ ਆਪਣੇ ਤੇ ਲਾਗੂ ਨਹੀਂ ਕਰਦੇ ਤਦ ਤੱਕ ਤੁਸੀਂ ਬਗਾਰੇ ਹੈ ਨਹੀਂ ਮੈਂ ਉਸ ਸਮੇਂ ਉਹਦਾ ਜਵਾਬ ਦੇਣ ਤੋਂ ਚੱਕੋ। ਸੋਹਣੀ ਨੇ ਪਾਣੀ ਜਿਹੜੀ ਭੇਜੀ ਈ ਨੂੰ ਉਹ ਵੀ ਮੈਸਜ ਸੁਣਾਉਣਾ। ਔਰ ਉਹ ਬੁਲਾ ਰਿਆਂ ਵਾਸਤੇ ਭੇਜੀ। ਜਿਹੜੇ ਅਸੀਂ ਆਪਾਂ ਸੁਣਾ ਰਹੇ ਆ ਸੰਗਤ ਦੇ ਵਿੱਚ ਹੀ ਸੁਣਾ ਰਹੇ ਆ ਸਮਾਜ ਵਿੱਚ ਸੁਣਾ ਰਹੇ ਆ ਤੇ ਆਪਣੇ ਤੇ ਲਾਗੂ ਨਹੀਂ ਕਰਦੇ। 코로나 ਵਾਸਤੇ ਬਣੀ ਆ ਤਾਂ ਪੜੀਏ ਖਰਾ ਬਾੜ 2121 ਵਿਕਰਮੀ ਪਰ ਪਗਵਾ ਜੇ ਤੁਰਨ। ਜੋ ਰਸਨਾ ਪੜ ਪੜ ਦੱਸਦੇ ਰਹੇ ਜਾ। ਅਮਲ ਆਪਣਾ ਨਾ ਕੋਈ ਕਮਾਈ ਹੈ ਮੈਂ ਇਸ ਸਮੇਂ ਪ੍ਰੈਸ਼ ਅਨੁਸਾਰ ਹਾਂ ਕਿਉਂ ਕਿ ਮੈਨੂੰ ਘਰੇ ਨਹੀਂ ਪਹੁੰਚਣਾ ਹੈ ਮੋਰੰਜੀ ਨੇ ਕਿਹਾ ਜਿੱਥੇ ਵੀ ਸੋਨ ਦਾ ਗੀਤ ਗਾਇਆ ਜਾਂਦਾ ਹੈ ਉੱਥੇ ਤੁਸੀਂ ਨੇਰ ਹੋ ਕੇ ਨੇਰ ਵਿਗਨ ਹੋ ਕੇ ਇੱਥੇ ਜਾਣਾ ਪ੍ਰੋਸਸਾਂ ਨੂੰ ਟੈਕ ਕਰਨਾ ਜੋ ਰਸਨਾ ਬੜ ਪਰ ਦੱਸਦੇ ਰਹੇ ਜਗ ਅਮਲ ਆਪਣਾ ਨਾ ਕੋਈ ਕਮਾਈ ਆ ਉਹ ਜੂਨਾਂ ਵਿੱਚੋਂ ਜੂਰ ਖੋਗ ਕਾ ਕਰ ਕਾਗਾਂ ਵਿੱਚ ਉਹ ਕਾਗ ਜੋ ਬਿਸਟੇ ਵਿੱਚ ਸਮਾਈ ਹੈ ਇਹ ਸਾਡੇ ਬਲਾਰਿਆਂ ਵਾਸਤੇ ਆ ਗਿਆ ਠੋਰਾ ਦੇ ਖਾਣ ਹਟ ਚੰਮ ਦ੍ਰਿਸ਼ਟੀ ਚਰਮ ਨਾਲ ਮਲਾਈ ਆ ਪੜਿਆ ਲਿਖਿਆ ਇੱਥੇ ਜਾਣਾ ਚਾਹੀਦਾ ਬੇਨ ਸਤਗੁਰ ਜਗਤਨਾਮ ਗੋੜਿਆ ਗਿਆ ਕਿਉਂਕਿ ਜੇ ਪੜਿਆ ਲਿਖਿਆ ਇੱਥੇ ਸਾਰਾ ਕੁਝ ਰਹਿਣਾ ਤੇ ਵਿਡਿਆਈ ਕਿਨੇ ਸਾਬਰ ਨੇ ਜੇ ਨਹੀਂ ਸਾਬਰ ਨੇ ਕਦੋਂ ਵੀ ਵਿਡਿਆਈ ਦੇਣੀ ਹੈ ਜਦੋਂ ਅਸੀਂ ਇਹਦੀ ਸਿੱਖਿਆ ਦਿੱਤੇ ਚੰਗਾ ਜੇ ਉਹਦੀ ਸਿੱਖਿਆ ਦੇ ਚੱਲਦੇ ਆ ਤੇ ਵਿਡਿਆਈ ਫੇਰ ਹੀ ਨੇ ਜੋਤੀ ਜੋਸ ਰੂਪ ਹਰ ਆਪ ਆਪਣੀ ਕਿਰਪਾ ਕਰ ਲੇਖਾ ਜਾਣੇ ਹੌਂ ਖਾਨੀਆਂ ਜੋ ਰਸਨਾ ਪਰ ਪਰ ਦੱਸਦੇ ਰਹੇ ਗੀਤ ਬੱਤੀ ਗੰਧ ਚਤਰਾਈ ਆ ਤਿੰਨਾ ਅੰਦਰ ਨਾ ਮਿਲਿਆ ਮੀਠ ਪਰ ਮੈਂ ਭੁੱਲੇ ਫਿਰਦੇ ਨਹੀਂ ਮਾਈ ਜੋ ਜੇ ਤੁਸੀਂ ਪੜ ਪੜ ਕੇ ਦੱਸਣ ਵਾਲੇ ਤੇ ਹਨ ਮੈਂ ਫਿਰ ਪ੍ਰਮਾਤਮਾ ਨੇ ਨਹੀਂ ਨਾ ਕਿਉਂਕਿ ਉਹ ਅਮਲ ਭਾਲ ਦਾ ਅਮਲ ਜਦ ਤੱਕ ਅਸੀਂ ਹੱਬ ਬਾਣੀ ਦੇ ਉਤੇ ਅਮਲ ਨਹੀਂ ਕਰਦੇ ਫੌਰ ਇਹ ਵਿਰੋਧ ਨਹੀਂ ਛੱਡਦੇ ਉਨੀ ਦੇ ਤੱਕ ਆ ਕੱਗਦੀ ਜੰਨਾ ਕੇ ਲਈ ਹੈ ਫਿਰ ਅਸੀਂ ਕਿਉਂਕਿ ਬੋਲ ਰਹੇ ਹੈ ਨਾ ਦੇਖੀ ਵੀ ਬੋਲ ਰਹੇ ਨੇ ਕਿ ਆਡੀ ਜੂਨ ਵੀ ਕੱਗਦੀ ਦੇ ਦੇਣੇ ਕਿ ਪੌਂਕੌਂ ਕਰਦਾ ਰਹਾ

ਇਹ ਕੋਲ ਧਾਰ ਭੁੰਨੇ ਉੱਪਰ ਸੇਖ ਕਵਾਬ ਸੁਹਣਾ ਦੇ ਬਣਾਈਆ ਆਉ ਗੜਨਾ ਸੇਖਦੇ ਤੇ ਧਰਕੇ ਜੋੜਾ ਗੁਆਮ ਨੰਦ ਦਾ ਜਿਸ ਵੇਲੇ ਇਹਨਾਂ ਦੀ ਨਿਕਲੇ ਚੀਕ ਸੁਣਨ ਵਾਲੇ ਜਾਣ ਕੋਰ ਲਈ ਆ ਜਿੰਨਾ ਚਿਰ ਸਹਿਬ ਸਾਗੁਰ ਸ਼ਬਦੀ ਆਤਮਾ ਮਿਲੇ ਜਿਸ ਦੀ ਸਦਾ ਠੀਕ ਜਿਸ ਘਰ ਆਪਣਾ ਫੇਰਾ ਪਾਈਆ ਬਾਕੀ ਸਭ ਦੀ ਚੁੱਗੀ ਗਈ ਲੱਗੀ ਤੋੜਨਾ ਕੋਈ ਨਭਾਈਆ ਜੋਤੀ ਜੋਸ਼ ਉਪਰ ਆਪ ਆਪਣੀ ਕਿਰਪਾ ਕਰ ਮਿਹਰਬਾਨ ਹੋਏ ਸਮਾਇਆ ਸੋ ਸੱਚੇ ਪਾਤਸ਼ਾਹ ਜੀ ਜਦ ਤੱਕ ਅਸੀਂ ਉਹਨਾਂ ਦੀ ਸਿੱਖਿਆ ਨੂੰ ਅਡਾਪਟ ਕਰਕੇ ਨਹੀਂ ਚੱਲਦੇ ਤੇ ਉਸ ਤੱਕ ਕਰ ਹੁਣਾਂ ਨੇ ਕੁਝ ਵੀ ਚਲਣਾ ਉਸ ਕੋਤੇ ਨੂੰ ਆਪਣੀ ਅਗਾਂ ਮੈਨੇਜ ਰੱਖਦੇ ਆ ਜੋ ਉਹਨਾਂ ਨੇ ਮਾਰਕ ਦੱਸਿਆ ਹੈ ਜੋ ਉਹਨਾਂ ਨੇ ਚੱਣ ਵਾਸਤੇ ਸਾਨੂੰ ਥੀ ਪਤਾ ਹੋਇਆ ਜਿਹੜੀਆਂ ਗੱਲਾਂ ਦੇ ਨਾਲ ਕੋਈ ਨਸਲੇ ਬੇੜੀ ਰਹਿ ਗਏ ਆ। ਸੋ ਮੈਂ ਜਦੋਂ ਬਾਣੀ ਮੈਨੂੰ ਭੇਜ ਦਿੱਤੀ ਤੇ ਮੈਂ ਹੋਰ ਡਰ ਗਿਆ ਜਦੋਂ ਪਹਿਲਾਂ ਮੈਂ ਧਿਆਨ ਕੀਤਾ ਕਿ ਤੁਸੀਂ ਇਹ ਬੜੀ ਆਪਣੇ ਦੇ ਲਾਗੂ ਕਰਦੇ ਆ ਤੇ ਜਦੋਂ ਮੈਂ ਆਹ ਬੜੀ ਬੇ ਦੇ ਕੰਮ ਦੀ ਜਿਹਨੂੰ ਮੈਂ ਪਈ ਅਗਲੇ ਪਾਸੇ ਤੇ ਮੈਂ ਤਾਂ ਬਸ ਸਟੇਜ ਤੇ ਖੜ ਕੇ ਤੇ ਜੇ ਲਾਗੂ ਨਹੀਂ ਕੀਤਾ ਫਿਰ ਅਗਲਾ ਕੰਮ ਹੀ ਪਾਣਾ। ਲਾਗੂ। ਇਸ ਕਰਕੇ ਵੀ ਦਿਓ

ਸੱਚੇ ਵਾਸ਼ੇ ਪਾਸੋਂ ਆ ਸੰਮੇਤ ਪਾਸੋਂ ਜਿਹੜਾ ਚੁਨਾ ਕੋਈ ਅਕਰਬਤ ਕਰ ਪੜਿਆ ਗਿਆ ਉਹ ਇਹਨਾਂ ਮੈਂ ਹਸਨ ਪਾਸੋਂ ਆ ਰਿਹਾ ਨਾ ਹਸੇ ਸੱਚੇ ਪਾਸੇ ਕੋ ਮਾਰੀ ਵਰਦਾਂ ਆਉਂ ਪੜੇ ਗਿਆ ਨਾ ਸਾਹ ਸੋ ਹਨ ਮਾਰਾਈ ਸੇ ਸੰਗਿ ਜੀਣਾ ભગવાન ਦੀ ਜੈ ਸੋ